ਕਦੇ ਸੋਚਿਆ ਤੁਸੀਂ ਕਰਜ਼ਾ ਕਿਉਂ ਚੜ੍ਹਦਾ ਏ? ਕਿਉਂ ਬੰਦਾ ਪੈਸੇ ਕਮਾਉਂਦਾ ਤਾਂ ਹੈ ਪਰ ਜੇਬ ਹਮੇਸ਼ਾ ਖਾਲੀ ਹੀ ਰਹਿੰਦੀ ਏ? ਅੱਜ ਮੈਂ ਤੁਹਾਨੂੰ ਕੁਝ ਐਸੀਆਂ ਗੱਲਾਂ ਦੱਸਾਂਗਾ, ਜੇ ਤੁਸੀਂ ਉਹਨਾਂ ਗੱਲਾਂ ਦੀ ਪਾਲਣਾ ਕਰ ਲਈ ਤਾਂ ਕਰਜ਼ਾ ਤੁਹਾਡੇ ਉੱਤੇ ਕਦੇ ਵੀ ਨਹੀਂ ਚੜ੍ਹੇਗਾ, ਕਿਉਂਕਿ ਪੈਸੇ ਨੂੰ ਸਮਝ ਲਓ, ਜ਼ਿੰਦਗੀ ਆਪਣੇ ਆਪ ਸੁਧਰ ਜਾਊਗੀ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਸੋ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ ਜੇ, ਕਿਉਂਕਿ ਹਰ ਇੱਕ ਪੁਆਇੰਟ ਨੂੰ ਸਮਝਣਾ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਵੀਡੀਓ ਨੂੰ ਜੇਕਰ ਤੁਸੀਂ ਪੂਰਾ ਦੇਖੋਗੇ ਤਾਂ ਹੀ ਤੁਹਾਨੂੰ ਸਾਰੇ ਪੁਆਇੰਟਾਂ ਦੀ ਸਹੀ ਤਰ੍ਹਾਂ ਪਤਾ ਲੱਗੂਗਾ। ਸੋ ਵੀਡੀਓ ਨੂੰ ਪੂਰਾ ਦੇਖਿਓ ਜੇ। ਨੰਬਰ 1 ਤੇ ਆ ਜਾਂਦਾ ਹੈ ਬਜਟ ਬਣਾਓ। ਮਹੀਨੇ ਦੀ ਆਮਦਨ ਤੇ ਖਰਚਾ ਕਿੱਥੇ ਜਾ ਰਿਹਾ ਹੈ, ਜਦੋਂ ਤੱਕ ਇਹ ਨਾ ਪਤਾ ਲੱਗੇ ਉਦੋਂ ਤੱਕ ਪੈਸਾ ਕਦੇ ਵੀ ਕਾਬੂ ਵਿੱਚ ਨਹੀਂ ਆਉਣਾ। ਆਪਣਾ ਬਜਟ ਮਹੀਨੇ ਦਾ ਜ਼ਰੂਰ ਬਣਾਓ। ਤੁਸੀਂ ਕਿੰਨੇ ਪੈਸੇ ਕਮਾ ਰਹੇ ਜੇ, ਕਿੰਨੇ ਪੈਸੇ ਖਰਚ ਰਹੇ ਜੇ, ਤੁਹਾਡਾ ਪੈਸਾ ਕਿੱਥੋਂ ਆ ਰਿਹਾ ਏ, ਕਿੱਥੇ ਜਾ ਰਿਹਾ ਏ, ਤੁਹਾਡੇ ਕੋਲ ਮਹੀਨੇ ਦਾ ਬਜਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਨੰਬਰ 2, ਗੈਰ ਜ਼ਰੂਰੀ ਖਰਚਿਆਂ ਤੇ ਕਾਬੂ ਜ਼ਰੂਰ ਕਰੋ। ਸੱਚ ਪੁੱਛੋ ਤਾਂ ਬਹੁਤ ਸਾਰੀਆਂ ਚੀਜ਼ਾਂ ਅਸੀਂ ਫੈਸ਼ਨ ਕਰਕੇ ਖਰੀਦਦੇ ਹਾਂ, ਜ਼ਰੂਰਤ ਕਰਕੇ ਨਹੀਂ। ਸੋ ਉਹਨਾਂ ਚੀਜ਼ਾਂ ਨੂੰ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਲਿਆਓ ਜਿਨ੍ਹਾਂ ਚੀਜ਼ਾਂ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਨਹੀਂ ਹੋ ਸਕਦਾ, ਜਿਸ ਚੀਜ਼ ਤੋਂ ਬਿਨਾਂ ਤੁਹਾਡਾ ਸਰ ਸਕਦਾ ਏ। ਉਸ ਜਗ੍ਹਾ ਪੈਸੇ ਦੀ ਬੇਫਜ਼ੂਲ ਵਰਤੋਂ ਨਾ ਕਰੋ, ਖਾਸ ਕਰਕੇ ਦਿਖਾਵੇ ਦੇ ਵਿੱਚ। ਨੰਬਰ 3, ਐਮਰਜੈਂਸੀ ਫੰਡ। 3 ਤੋਂ 6 ਮਹੀਨੇ ਦਾ ਖਰਚਾ ਆਪਣੇ ਕੋਲ ਰਿਜ਼ਰਵ ਰੱਖੋ, ਕਿਉਂਕਿ ਹੋ ਸਕਦਾ ਹੈ ਤੁਹਾਡੀ ਨੌਕਰੀ ਚਲੀ ਜਾਵੇ, ਹੋ ਸਕਦਾ ਹੈ ਕੋਈ ਤੁਹਾਨੂੰ ਮੈਡੀਕਲ ਐਮਰਜੈਂਸੀ ਪੈ ਜਾਵੇ, ਹੋ ਸਕਦਾ ਹੈ ਤੁਹਾਨੂੰ ਆਪਣਾ ਐਮਰਜੈਂਸੀ ਦੇ ਵਿੱਚ ਕੋਈ ਘਰ ਚਲਾਉਣਾ ਪੈ ਜਾਵੇ, ਜਿਸ ਦੀ ਇੱਕ ਐਗਜ਼ਾਮਪਲ ਹੁਣੇ ਆਪਣੇ ਕੋਲੋਂ ਹੋ ਕੇ ਗਈ ਹੈ, ਕਰੋਨਾ। ਨੰਬਰ 4, ਸਮਰੱਥਾ ਅਨੁਸਾਰ ਹੀ ਕਰਜ਼ਾ ਲਓ। ਯਾਦ ਰੱਖੋ, ਤੁਹਾਡੀ EMI ਕਦੇ ਵੀ ਤੁਹਾਡੇ ਮਹੀਨਾਵਾਰ ਇਨਕਮ ਦੇ 30% ਤੋਂ ਵੱਧ ਨਹੀਂ ਹੋਣੀ ਚਾਹੀਦੀ, ਵਰਨਾ ਇੱਕ ਦਿਨ ਕਰਜ਼ਾ ਤੁਹਾਡਾ ਘਰ ਨਹੀਂ, ਤੁਹਾਡੀ ਸ਼ਾਂਤੀ ਖਾ ਜਾਵੇਗਾ। ਨੰਬਰ 5, ਸਮੇਂ ਤੇ ਭੁਗਤਾਨ ਕਰੋ। ਲੇਟ ਫੀਸ, ਬੇਵਜ੍ਹਾ ਦੇ ਨੁਕਸਾਨ ਤੋਂ ਬਚੋ। ਬਿੱਲ ਹੋਵੇ, ਕਰਜ਼ਾ ਹੋਵੇ, ਸਮੇਂ ਤੇ ਭਰਨ ਦੀ ਆਦਤ ਬਣਾਓ। ਲੇਟ ਫੀਸ ਉਹ ਪੈਸਾ ਹੈ ਜੋ ਅਸੀਂ ਬਿਨਾਂ ਕਾਰਨ ਦਿੰਦੇ ਹਾਂ। ਜਿੱਥੇ ਸੰਭਵ ਹੋਵੇ ਪ੍ਰੀ ਪੇਮੈਂਟ ਕਰਕੇ ਵਿਆਜ ਘਟਾਓ।
ਨੰਬਰ 6, ਨਿਯਮਤ ਬਚਤ ਅਤੇ ਸਹੀ ਨਿਵੇਸ਼। ਪੈਸਾ ਸਿਰਫ ਬਚਾਉਣਾ ਹੀ ਕਾਫੀ ਨਹੀਂ, ਉਸ ਨੂੰ ਵਧਾਉਣਾ ਵੀ ਸਿੱਖੋ। ਨਿਵੇਸ਼ ਤੁਹਾਨੂੰ ਭਵਿੱਖ ਵਿੱਚ ਆਉਣ ਵਾਲੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ ਤੋਂ ਬਚਾ ਸਕਦਾ ਹੈ। ਪੈਸਾ ਕਮਾਓ ਵੀ, ਖਰਚੋ ਵੀ ਤੇ ਪੈਸੇ ਤੋਂ ਪੈਸਾ ਬਣਾਉਣਾ ਵੀ ਸਿੱਖੋ। ਨੰਬਰ 7, ਕ੍ਰੈਡਿਟ ਕਾਰਡ ਸਾਵਧਾਨੀ ਨਾਲ ਵਰਤੋ। ਕ੍ਰੈਡਿਟ ਕਾਰਡ ਜੇਬ ਨੂੰ ਨਹੀਂ, ਦਿਮਾਗ ਨੂੰ ਖਾਲੀ ਕਰਦਾ ਹੈ। ਜੇ ਪੂਰਾ ਬਕਾਇਆ ਮਹੀਨੇ ਦੇ ਅੰਤ 'ਚ ਨਹੀਂ ਭਰ ਸਕਦੇ ਤਾਂ ਕ੍ਰੈਡਿਟ ਕਾਰਡ ਦੀ ਵਰਤੋਂ ਘਟਾ ਦਿਓ, ਆਪਣੀ ਆਮਦਨ ਦੇ ਹਿਸਾਬ ਨਾਲ ਹੀ ਖਰਚਾ ਕਰੋ। ਨੰਬਰ 8, ਪੈਸੇ ਦੀ ਸੁਰੱਖਿਆ। ਜਿੰਨਾ ਜ਼ਿਆਦਾ ਪੈਸੇ ਬਾਰੇ ਸਿੱਖੋਗੇ, ਓਨਾ ਹੀ ਘੱਟ ਗਲਤ ਫੈਸਲੇ ਕਰੋਗੇ। ਪੈਸੇ ਤੇ ਕਾਬੂ ਉਹੀ ਇਨਸਾਨ ਪਾਉਂਦਾ ਏ ਜੋ ਉਸ ਨੂੰ ਸਮਝਦਾ ਏ। ਆਖਿਰ ਦੇ ਵਿੱਚ ਕਰਜ਼ੇ ਤੋਂ ਬਚਣਾ ਹੈ ਤਾਂ ਪੈਸੇ ਨੂੰ ਕੰਟਰੋਲ ਕਰੋ, ਨਹੀਂ ਤਾਂ ਪੈਸਾ ਤੁਹਾਨੂੰ ਕੰਟਰੋਲ ਕਰ ਲਵੇਗਾ। ਸੋ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਚ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਜ਼ਿਆਦਾ ਚੇਂਜ ਆਵੇਗਾ, ਪਲੀਜ਼ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।